ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਬਲੌਗ ਸ਼ੁਰੂ ਕਰਨ। ਬਲੌਗ ਆਪਾਂ ਸ਼ੁਰੂ ਕਰਨ ਲੱਗੇ ਸੀਗੇ, ਮੈਂ ਕਿਹਾ ਪਹਿਲਾਂ ਬਈ ਆਪਾਂ ਝਾੜ ਝੜਈਏ ਕਰ ਲਈਏ। ਵੈਸੇ ਤਾਂ ਆਪਾਂ ਦੀਵਾਲੀ ਨੂੰ ਝਾੜ ਝੜਈਏ ਕਰ ਲਿਆ ਸੀਗਾ, ਫਿਰ ਵੀ ਦੁਬਾਰਾ ਵੈਸੇ ਮਿੱਟੀ ਘੱਟਾ ਆਈ ਜਾਂਦਾ, ਦੁਬਾਰਾ ਝਾੜ ਝੜਈਏ ਕਰਨੇ ਨੂੰ ਹੋ ਜਾਂਦਾ। ਇਹਦੇ ਕਰਕੇ ਮੈਂ ਕਿਹਾ ਚੱਲ ਥੋੜ੍ਹਾ ਥੋੜ੍ਹਾ ਵੀ ਇੱਕ ਦੋ ਦਿਨ ਲਗਾ ਵੀ ਥੋੜ੍ਹਾ ਥੋੜ੍ਹਾ ਆਪਾਂ ਝਾੜ ਝੜਈਏ ਕਰ ਲੈਂਦੇ ਹਾਂ ਅਤੇ ਵਿੱਚ ਨੂੰ ਟਾਈਮ ਕੱਢ ਕੇ, ਕਿਉਂਕਿ ਹੁਣ ਸਾਰਾ ਹੀ ਇੱਕੋ ਦਿਨ ਤਾਂ ਝਾੜ ਝੜਈਆ ਹੁੰਦਾ ਨਹੀਂ ਹੈ, ਵੀ ਹੋਰ ਵੀ ਕੰਮ ਹੁੰਦੇ ਆ। ਇਹਦੇ ਕਰਕੇ ਮੈਂ ਕਿਹਾ ਚੱਲ ਜਿੰਨਾ ਕੁ ਹੁੰਦਾ ਥੋੜ੍ਹਾ ਥੋੜ੍ਹਾ ਕਰ ਦਿੰਦੀ ਹਾਂ ਵੀ। ਲਓ ਜੀ, ਆਪਾਂ ਉੱਧਰ ਝਾੜ ਝੜਈਏ ਕਰ ਲਿਆ ਸੀਗਾ ਅਤੇ ਬਾਕੀ ਸੁੰਬਰ ਕੇ ਪੋਚੇ ਵੀ ਲਾਤੇ ਸੀਗੇ। ਰਸੋਈ ਰਹਿੰਦੀ ਆ ਇੱਕ ਦਿਨ, ਫਿਰ ਕਿਸੇ ਦਿਨ ਦੇਖ ਲੂੰਗੀ ਟਾਈਮ ਜਿਹਾ ਕੱਢ ਕੇ, ਫਿਰ ਰਸੋਈ ਵੀ ਸਾਫ਼ ਕਰ ਦੂੰਗੀ। ਅਤੇ ਬਾਕੀ ਮੈਂ ਕਿਹਾ ਚੱਲ ਹੁਣ ਸਬਜ਼ੀ ਵੀ ਤੋੜ ਲੈਂਦੀ ਹਾਂ। ਸਬਜ਼ੀ ਤੋੜ ਕੇ ਫਿਰ ਸ਼ਾਮ ਨੂੰ ਦੇਖਦੀ ਹਾਂ, ਫਿਰ ਸਬਜ਼ੀ ਵੀ ਸ਼ਾਮ ਨੂੰ ਆਪਾਂ ਬਣਾਵਾਂਗੇ। ਅਤੇ ਬਾਕੀ ਇਸ ਵਾਰ ਸਬਜ਼ੀ ਬਹੁਤ ਸੋਹਣੀ ਉਤਰੀ ਆ ਜੀ, ਕਾਫੀ ਸਬਜ਼ੀ ਉਤਰ ਆਈ ਸੀਗੀ ਅਤੇ ਇਹਦੇ ਕਰਕੇ ਮੈਂ ਕਿਹਾ ਚੱਲ ਤੋੜ ਲੈਂਦੀ ਹਾਂ।
ਆਹ ਦੇਖ, ਆਹ ਦਿਖਾ, ਆਹ ਦੇਖ, ਮੈਂ ਲੱਗੀ। ਇੱਕ ਮਿੰਟ। ਲਓ ਜੀ, ਸਬਜ਼ੀ ਆਪਾਂ ਤੋੜ ਲਈ ਸੀਗੀ। ਮੈਂ ਕਿਹਾ ਚੱਲ ਹੁਣ ਥੈਲੇ ਆਪਣੀ ਫੀਡ ਜਿਹੜੀ ਆਪਾਂ ਮੱਝਾਂ ਨੂੰ ਪਾਉਂਦੇ ਹਾਂ, ਤਾਂ ਬਾਕੀ ਉਹਦੇ ਥੈਲੇ ਸੀਗੇ, ਫੀਡ ਦੇ ਥੈਲੇ। ਮੈਂ ਕਿਹਾ ਚੱਲ ਇਹਨਾਂ ਨੂੰ ਧੋ ਸਮਾਰ ਕੇ ਰੱਖ ਦਿੰਦੀ ਹਾਂ ਸੁਕਾ ਕੇ, ਕਿਉਂਕਿ ਜੇ ਆਪਾਂ ਇੱਕਣੀ ਸਿੱਟਦੀ ਥੈਲੇ, ਫਿਰ ਥੈਲਿਆਂ ਨੂੰ ਚੂਹੀਆਂ ਵੱਢ ਦਿੰਦੀਆਂ ਨੇ। ਅਤੇ ਬਾਕੀ ਮੈਂ ਹੁਣ ਆਈ ਵਾਰੀ ਜਦੋਂ ਵੀ ਥੈਲੇ ਫਿਰ ਚੋਕਰ ਦੇ ਆਉਂਦੇ, ਫਿਰ ਉਹਨਾਂ ਨੂੰ ਮੈਂ ਧੋ ਸਮਾਰ ਕੇ ਰੱਖ ਦਿੰਦੀ ਹਾਂ। ਧੋ ਸਮਾਰ ਕੇ ਰੱਖ ਕੇ ਮੈਂ ਸਾਂਭ ਕੇ ਰੱਖ ਦਿੰਦੀ ਹਾਂ। ਫਿਰ ਬਾਕੀ ਜੇ ਹੁਣ ਆਪਾਂ ਪੱਲੀ ਪੁੱਲੀ ਬਣਾਉਣੀ ਹੋਵੇ, ਡੰਗਰਾਂ ਨੂੰ ਪੱਲੜ ਪੁੱਲੜ ਬਣਾਉਣੇ ਹੋਣ, ਕਈ ਵਾਰ ਸਿਆਲਾਂ 'ਚ ਪੱਲੜਾਂ ਦੀ ਲੋੜ ਪੈਂਦੀ ਆ, ਫਿਰ ਬਣਾ ਹੋ ਜਾਂਦੇ ਆ। ਇਹਦੇ ਕਰਕੇ ਆਪਾਂ ਥੈਲੇ ਧੋ ਸਮਾਰ ਕੇ ਰੱਖ ਦਈਏ, ਸੁੱਕਣੇ ਪਾ ਦਈਏ, ਫਿਰ ਆਪਾਂ ਇਹਨਾਂ ਨੂੰ ਧੋ ਸਮਾਰ ਕੇ ਰੱਖ ਦਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਲਓ ਜੀ, ਥੈਲੇ ਆਪਾਂ ਧੋ ਸਮਾਰ ਕੇ ਸੁੱਕਣੇ ਪਾਤੇ ਸੀਗੇ। ਬਾਕੀ ਇਹ ਆਪਣੀ ਵੀਡੀਓ ਦੂਸਰੇ ਦਿਨ ਦੀ ਆ, ਕਿਉਂਕਿ ਕੱਲ੍ਹ ਦੀ ਜਦ ਮਤਲਬ ਕਿ ਜਿੱਦਣ ਥੈਲੇ ਧੋਤੇ ਸੀਗੇ, ਉਦੋਂ ਮਗਰੋਂ ਫਿਰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ, ਕਿਉਂਕਿ ਬਹੁਤ ਜ਼ਿਆਦਾ ਕੰਮ ਲੇਟ ਹੋ ਗਏ ਸੀ। ਇਹਦੇ ਕਰਕੇ ਇਹ ਆਪਣੀ ਵੀਡੀਓ ਦੂਸਰੇ ਦਿਨ ਦੀ ਆ। ਹੁਣ ਆਪਾਂ ਗਾਂ ਨੂੰ ਬਾਹਰ ਕੱਢਾਂਗੇ ਅਤੇ ਬਾਕੀ ਬਾਹਰ ਕੱਢ ਕੇ ਗਾਂ ਨੂੰ, ਕਿਉਂਕਿ ਬਾਹਰ ਵੀ ਨਹੀਂ ਕੱਢਣੇ ਹੈਗੇ, ਉੱਧਰ ਟੀਨਾਂ ਥੱਲੇ ਹੀ ਗਾਂ ਨੂੰ ਬੰਨਾਂਗੇ, ਕਿਉਂਕਿ ਅੱਜ ਮੌਸਮ ਠੀਕ ਨਹੀਂ ਹੈਗਾ, ਬੱਦਲਵਾਈ ਜਿਹੀ ਆ। ਇਹਦੇ ਕਰਕੇ ਮੀਂਹ ਦਾ ਵੀ ਮੌਸਮ ਜਿਹਾ ਮੈਨੂੰ ਲੱਗਦਾ ਵੀ ਮੀਂਹ ਮੂੰਹ ਨਾ ਕਿਤੇ ਪੈ ਜਾਵੇ। ਇਹਦੇ ਕਰਕੇ ਆਪਾਂ ਨੂੰ ਡੰਗਰਾਂ ਨੂੰ ਮਤਲਬ ਕਿ ਟੀਨਾਂ ਵਾਲੇ ਹੀ ਰੱਖਾਂਗੇ, ਅੱਜ ਬਾਹਰ ਵੀ ਨਹੀਂ ਕੱਢਾਂਗੇ। ਅਤੇ ਬਾਕੀ ਇਹਨਾਂ ਨੂੰ ਕੱਢ ਕੇ ਮਤਲਬ ਕਿ ਟੀਨਾਂ ਵਾਲੇ ਉੱਧਰ ਬੰਨ੍ਹ ਕੇ ਫਿਰ ਇਹਨਾਂ ਥੱਲੇ ਰੜਕਾ ਮਾਰਾਂਗੇ। ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।